Sikh chapter channel ਦੇਖਣ ਵਾਲੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੇ Khalsa ਜੀਓ, ਆਪਣੇ ਇਸ ਚੈਨਲ ਤੇ ਜੋ ਗੁਰੂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਹੈ, ਉਸ ਸੰਬੰਧੀ ਮੈਂ ਪਹਿਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਈ ਸੀ, ਕਿਉਂਕਿ ਇੱਕ ਬੜਾ ਰੋਲ ਘਚੋਲਾ ਪੈਦਾ ਕੀਤਾ ਜਾ ਰਿਹਾ ਹੈ ਅੱਜ ਸੋਸ਼ਲ ਮੀਡੀਆ ਉੱਤੇ ਵੀ ਸਿੱਖ ਇਤਿਹਾਸ ਪ੍ਰਤੀ, Gurbani ਪ੍ਰਤੀ। ਸੋ ਇਹ ਮੇਰੇ ਚੈਨਲ ਬਣਾਉਣ ਦਾ ਮਕਸ ਮਕਸਦ ਸੀ। ਤੋ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਇਆਂ ਸ਼ੁਰੂਆਤ ਕਰਨੀ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਵਰਤਾਂਤ ਤੋਂ, ਕਿਉਂਕਿ ਇਸ ਵਾਰ ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਹੈ। ਤੋ ਉਹਨਾਂ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਲਗਾਤਾਰ ਸਮਾਗਮ ਚੱਲਣੇ ਨੇ, ਜਿਨ੍ਹਾਂ ਵਿੱਚ Katha, kirtan, ਵਿਖਿਆਨ ਹੋਣੇ ਨੇ। ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਣੇ ਇਸ ਚੈਨਲ ਰਾਹੀਂ ਉਹਨਾਂ ਦੇ ਜੀਵਨ ਵਰਤਾਂਤ ਨੂੰ ਸਾਰੀ ਦੁਨੀਆ ਦੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਸਾਹਮਣੇ ਰੱਖਣ ਦਾ ਨਿਮਾਣਾ ਜਿਹਾ ਯਤਨ ਕਰ ਰਿਹਾ ਹਾਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਮਹਿਮਾ, ਉਹਨਾਂ ਦੀ ਵਡਿਆਈ ਇੰਨੀ ਵੱਡੀ ਹੈ ਕਿ ਜੇਕਰ ਕੋਈ ਇੱਕ ਇਨਸਾਨ ਆਪਣੇ ਇਸ ਜਿਹਬਾ ਦੇ ਨਾਲ ਉਹਨਾਂ ਦੀ ਵਡਿਆਈ ਨੂੰ ਬਿਆਨ ਕਰਨਾ ਚਾਹੇ ਤੇ ਸ਼ਾਇਦ ਨਹੀਂ ਕਰ ਸਕਦਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਫਰਜ਼ੰਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਰਬਾਰੀ ਬਵੰਜਾ ਕਵੀਆਂ ਵਿੱਚੋਂ ਇੱਕ ਕਵੀ ਹੋਏ ਨੇ ਭਾਈ ਨੰਦ ਲਾਲ ਜੀ, ਜਿਨ੍ਹਾਂ ਨੂੰ ਇਤਿਹਾਸ ਵਿੱਚ ਭਾਈ ਨੰਦ ਲਾਲ ਜੀ ਗੋਆ ਦੇ ਨਾਮ ਨਾਲ ਵੀ ਯਾਦ ਕੀਤਾ ਜਾਂਦਾ ਹੈ। ਗੋਆ ਉਹਨਾਂ ਦਾ ਤਖੱਲਸ ਸੀ। ਫਾਰਸੀ ਭਾਸ਼ਾ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਪੋਥੀਆਂ ਲਿਖੀਆਂ ਨੇ। ਉਹਨਾਂ ਪੋਥੀਆਂ ਦੇ ਵਿੱਚ ਉਹਨਾਂ ਨੇ ਅਕਾਲ ਪੁਰਖ ਦੀ, ਗੁਰੂ ਘਰ ਦੀ, ਰਹਿਤਨਾਮਿਆਂ ਦੀ ਅਤੇ ਗੁਰੂ ਸਾਹਿਬ ਜੀ ਦੀ ਮਹਾਨਤਾ ਨੂੰ ਬਾਖੂਬੀ ਵਰਣਨ ਕੀਤਾ ਹੈ। ਬਹੁਤ ਸਾਰੀਆਂ ਪੋਥੀਆਂ ਜਿਨ੍ਹਾਂ ਦੇ ਵਿੱਚ ਖਾਸ ਕਰਕੇ ਤਨਖਾਹਨਾਮਾ, ਉਹਨਾਂ ਦੀਆਂ ਗਜ਼ਲਾਂ, ਜ਼ਿੰਦਗੀਨਾਮਾ, ਦੀਵਾਨੇ ਗੋਆ, ਗੰਜਨਾਮਾ ਤੇ ਹੋਰ ਬਹੁਤ ਸਾਰੀਆਂ ਐਸੀਆਂ ਪੋਥੀਆਂ ਮਿਲਦੀਆਂ ਨੇ ਜੋ ਫਾਰਸੀ ਤੇ ਪੰਜਾਬੀ ਦੇ ਵਿੱਚ ਹਨ।
ਭਾਈ ਨੰਦ ਲਾਲ ਗੋਵਾ ਜੀ ਗੰਜਨਾਮਾ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਿਮਾ ਨੂੰ ਵਰਣਨ ਕਰਦਿਆਂ ਹੋਇਆਂ ਬਹੁਤ ਹੀ ਬਾਖੂਬੀ ਆਪਣੀ ਕਲਮ ਦੇ ਰਾਹੀਂ ਸੁੱਚੇ ਮੋਤੀ ਪਰੋਇਆਂ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਮਹਿਮਾ ਦਾ ਵਰਣਨ ਕਰਦੇ ਨੇ। ਜਿੰਨੀ ਮਹਿਮਾ ਭਾਈ ਨੰਦ ਲਾਲ ਜੀ ਨੇ ਕੀਤੀ ਹੈ, ਉਸ ਤੋਂ ਵੱਡੀ ਮਹਿਮਾ ਸ਼ਾਇਦ ਅਸੀਂ ਨਾ ਕਰ ਸਕੀਏ। ਭਾਈ ਨੰਦ ਲਾਲ ਜੀ ਫਾਰਸੀ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਕਰਦਿਆਂ ਲਿਖਦੇ ਨੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨਵੇਂ ਵਿਧੀ ਵਿਧਾਨ ਵਾਲੇ ਸਨ ਤੇ ਸੱਚ ਦੇ ਪਾਲਣਹਾਰ ਸਰਦਾਰਾਂ ਦੇ ਸਰਦਾਰ ਸਨ। ਨਵਾਂ ਵਿਧੀ ਵਿਧਾਨ ਉਹਨਾਂ ਨੇ ਸੰਸਾਰ ਦੇ ਸਾਹਮਣੇ ਰੱਖਿਆ। ਨਵਾਂ ਵਿਧੀ ਵਿਧਾਨ ਕੀ ਸੀ? ਦੂਸਰੇ ਧਰਮ ਦੇ ਵਾਸਤੇ ਆਪਣੀ ਸ਼ਹਾਦਤ ਦੇਣੀ। ਜਿਸ ਧਰਮ ਦੇ ਕਿਸੇ ਵੀ ਅਕੀਦੇ ਨੂੰ ਮੰਨਿਆ ਨਹੀਂ ਜਾਂਦਾ ਸਿੱਖ ਧਰਮ ਦੇ ਵਿੱਚ, ਨਾ ਉਹਨਾਂ ਦੇ ਕਰਮਕਾਂਡਾਂ ਨੂੰ, ਨਾ ਉਹਨਾਂ ਦੀਆਂ ਰਹੁ ਰੀਤਾਂ ਨੂੰ, ਪਰ ਫਿਰ ਵੀ ਜਦੋਂ ਉਹਨਾਂ ਨੂੰ ਜ਼ਰੂਰਤ ਪਈ ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇੱਕ ਨਵਾਂ ਵਿਧਾਨ ਦੁਨੀਆ ਦੇ ਸਾਹਮਣੇ ਰੱਖਿਆ। ਉਹ ਸੀ ਧਰਮ ਕੋਈ ਵੀ ਹੋਵੇ, ਪਰ ਉਸ ਧਰਮ ਦੇ ਉੱਤੇ ਜੇਕਰ ਜ਼ੁਲਮ ਹੁੰਦਾ ਹੈ, ਅਨਿਆਂ ਹੁੰਦਾ ਹੈ, ਤਾਂ ਉਹਦੇ ਵਾਸਤੇ ਆਪਣੇ ਆਪ ਨੂੰ ਕੁਰਬਾਨ ਕਰ ਦੇਣਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇਸ ਸੰਸਾਰ ਦੇ ਵਿੱਚ ਨਵੇਂ ਵਿਧੀ ਵਿਧਾਨ ਵਾਲੇ ਸਨ ਅਤੇ ਸੱਚ ਦੇ ਪਾਲਣਹਾਰ ਸਰਦਾਰਾਂ ਦੇ ਸਰਦਾਰ ਸਨ। ਉਹ ਲੋਕ ਅਤੇ ਪਰਲੋਕ ਦੇ ਸੁਲਤਾਨ ਅਤੇ ਮਾਣ ਸਤਿਕਾਰ ਦੇ ਗੌਰਵ ਦੇ ਤਖਤ ਦਾ ਸ਼ਿੰਗਾਰ ਸਨ। ਲੋਕ ਪਰਲੋਕ ਦੇ ਸੁਲਤਾਨ। ਸੁਲਤਾਨ ਇੱਕ ਬਹੁਤ ਵੱਡੀ ਹਸਤੀ ਹੁੰਦੀ ਏ ਜਿਸ ਦਾ ਆਪਣੇ ਰਾਜ ਦੇ ਵਿੱਚ ਸਿੱਕਾ ਚੱਲਦਾ ਏ, ਪਰ ਗੁਰੂ ਤੇਗ ਬਹਾਦਰ ਜੀ ਐਸੇ ਮਹਾਨ ਗੁਰੂ ਹੋਏ ਹਨ ਜਿਨ੍ਹਾਂ ਦਾ ਇਸ ਲੋਕ ਦੇ ਵਿੱਚ ਵੀ ਤੇ ਉਸ ਪਰਲੋਕ ਦੇ ਵਿੱਚ ਵੀ, ਜਿਹੜਾ ਸਾਨੂੰ ਇਹਨਾਂ ਅੱਖਾਂ ਦੇ ਨਾਲ ਨਹੀਂ ਦਿਸਦਾ, ਜਿਹਨੂੰ ਦੇਖਣ ਵਾਸਤੇ ਸਾਨੂੰ ਅਧਿਆਤਮਕਵਾਦ ਦੀਆਂ ਅੱਖਾਂ ਚਾਹੀਦੀਆਂ ਨੇ, ਉਸ ਪਰਲੋਕ ਦੇ ਵਿੱਚ ਵੀ ਉਹ ਸੁਲਤਾਨ ਨੇ ਉਹਨਾਂ ਦਾ ਮਾਣ ਸਤਿਕਾਰ ਅਤੇ ਗੌਰਵ ਜਿਹੜਾ ਤਖਤ ਆ ਉਹਦਾ ਸ਼ਿੰਗਾਰ ਸਨ। ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਮਹਾਨਤਾ ਭਾਈ ਨੰਦ ਲਾਲ ਗੋਵਾ ਜੀ ਨੇ ਆਪਣੀ ਕਲਮ ਤੋਂ ਕੀਤੀ ਹੈ ਫਾਰਸੀ ਦੇ ਵਿੱਚ। ਅੱਗੇ ਚੱਲ ਕੇ ਉਹ ਲਿਖਦੇ ਨੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਰੱਬੀ ਸ਼ਕਤੀ ਦੇ ਮਾਲਕ ਸਨ।
ਬਹੁਤ ਸਾਰੇ ਦੀਨ ਦੁਖੀਆਂ ਦੇ ਦੁੱਖ ਉਹਨਾਂ ਨੇ ਉਸ ਰੱਬੀ ਸ਼ਕਤੀ ਦੇ ਆਸਰੇ ਦੂਰ ਕੀਤੇ, ਜਿਨ੍ਹਾਂ ਦਾ ਵਰਣਨ ਅਸੀਂ ਅੱਗੇ ਚੱਲ ਕੇ ਲੜੀਵਾਰ ਇਤਿਹਾਸ ਦੀ ਸਾਂਝ ਵਿੱਚ ਕਰਾਂਗੇ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਸਮੁੱਚਾ ਜੀਵਨ ਆ, ਜਿਹੜਾ ਅਸੀਂ ਆਪਸ ਦੇ ਵਿੱਚ ਮਿਲ ਬੈਠ ਕੇ ਸਾਂਝਾ ਕਰਨ ਆਏ, ਉਹ ਭਾਈ ਨੰਦ ਲਾਲ ਗੋਵਾ ਜੀ ਦੀ ਪ੍ਰਗਟ ਕੀਤੀ ਮਹਾਨਤਾ ਦੇ ਆਲੇ ਦੁਆਲੇ ਹੀ ਸਾਰੀ ਸਾਂਝ ਪੈਣੀ ਹੈ। ਤੋ ਭਾਈ ਨੰਦ ਲਾਲ ਗੋਵਾ ਜੀ ਕਹਿ ਰਹੇ ਨੇ ਕਿ ਉਹ ਰੱਬੀ ਸ਼ਕਤੀ ਦੇ ਮਾਲਕ ਹੋਣ ਦੇ ਬਾਵਜੂਦ ਵੀ ਉਹ ਰੱਬ ਦੀ ਆਗਿਆ ਅਤੇ ਮਰਜ਼ੀ ਅੱਗੇ ਸੀਸ ਨਿਵਾਉਣ ਵਾਲੇ ਸਨ। ਬਹੁਤ ਵੱਡੀ ਤਾਕਤ ਸੀ ਉਹਨਾਂ ਦੀ, ਚਾਹੁੰਦੇ ਤਾਂ ਉਹ ਤਾਕਤਾਂ ਵਿਖਾ ਵੀ ਸਕਦੇ ਸਨ। ਹਾਲਾਂਕਿ ਜਿਹੜੇ ਉਸ ਸਮੇਂ ਦੇ ਹਾਕਮ ਸਨ, ਔਰੰਗਜ਼ੇਬ ਵਰਗੇ, ਦੂਜੇ ਤੀਜੇ, ਉਹਨਾਂ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਉਹ ਰੱਬੀ ਕਰਾਮਾਤਾਂ ਵਿਖਾਉਣ ਵਾਸਤੇ ਕਿਹਾ ਸੀ, ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਹ ਦਿਖਾਉਣ ਤੋਂ ਇਨਕਾਰ ਕੀਤਾ ਸੀ ਤੇ ਸ਼ਹਾਦਤ ਦਾ ਰਾਹ ਚੁਣਿਆ ਤਾਂ ਕਿ ਜ਼ੁਲਮ ਨੂੰ ਠੱਲ ਪਾਈ ਜਾ ਸਕੇ ਤੇ ਮਨੁੱਖਤਾ ਨੂੰ ਬਚਾ ਜਾ ਸਕੇ। ਤੋ ਭਾਈ ਨੰਦ ਲਾਲ ਗੋਵਾ ਜੀ ਲਿਖਦੇ ਨੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਰੱਬੀ ਸ਼ਕਤੀ ਦੇ ਮਾਲਕ ਹੋਣ ਦੇ ਬਾਵਜੂਦ ਉਹ ਰੱਬ ਦੀ ਆਗਿਆ ਤੇ ਮਰਜ਼ੀ ਅੱਗੇ ਸੀਸ ਨਿਵਾਉਣ ਵਾਲੇ ਅਤੇ ਰੱਬੀ ਜਲਾਲ ਤੇ ਵਡਿਆਈ ਦਾ ਗੁਪਤ ਸਾਜ਼ ਸਨ। ਰੱਬੀ ਵਡਿਆਈ ਜਿਹੜੀ ਕਿ ਗੁਰਮੰਤਰ ਦੇ ਰੂਪ ਦੇ ਵਿੱਚ, ਬਾਣੀ ਦੇ ਰੂਪ ਦੇ ਵਿੱਚ ਜਿਹੜਾ ਉਹਦਾ ਸਿਮਰਨ ਕਰਦੇ ਨੇ, ਜਿਹੜਾ ਉਹਦੀ ਭਗਤੀ ਕਰਦੇ ਨੇ, ਉਹਨਾਂ ਦੇ ਅੰਦਰ ਇੱਕ ਸਾਜ਼ ਵੱਜਦਾ ਹੈ, ਗੁਪਤ ਰੌਂ ਚੱਲਦੀ ਰਹਿੰਦੀ ਹੈ ਨਾਮ ਦੀ। ਤੇ ਭਾਈ ਨੰਦ ਲਾਲ ਜੀ ਕਹਿੰਦੇ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਰੱਬ ਦੀ ਆਗਿਆ ਤੇ ਮਰਜ਼ੀ ਅੱਗੇ ਸੀਸ ਨਿਵਾਉਣ ਵਾਲੇ ਅਤੇ ਰੱਬੀ ਜਲਾਲ ਅਤੇ ਵਡਿਆਈ ਦਾ ਗੁਪਤ ਸਾਜ਼ ਸਨ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹੀ ਉਹ ਪਵਿੱਤਰਤਾ ਅਤੇ ਹੁਕਮ ਦੇ ਬੰਦਿਆਂ ਦੀ ਪਵਿੱਤਰਤਾ ਤੇ ਹੁਕਮ ਦੇ ਬੰਦਿਆਂ ਦੀ ਅਜਮਾਇਸ਼ ਕਰਨ ਵਾਲੇ ਨਿਰਪੱਖ ਵਿਧੀਵਤ ਸ਼ਰਧਾਲੂਆਂ ਨੂੰ ਸੁਰਜੀਤ ਕਰਨ ਹਾਰੇ ਹਨ। ਉਹ ਪਵਿੱਤਰਤਾ ਤੇ ਹੁਕਮ ਦੇ ਬੰਦਿਆਂ ਦੀ। ਬਹੁਤ ਸਾਰੇ ਇਸ ਸੰਸਾਰ ਦੇ ਵਿੱਚ ਨੇ ਜਿਹੜੇ ਆਪਣੇ ਆਪ ਨੂੰ ਰੱਬੀ ਆਪਣੇ ਆਪ ਨੂੰ ਰੱਬੀ ਪੁਰਸ਼ ਅਖਵਾਉਂਦੇ ਨੇ, ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀ ਅਜਮਾਇਸ਼ ਵੀ ਕੀਤੀ।
ਇਹ ਚੈਪਟਰ ਵੀ ਅਸੀਂ ਗਾਂਹ ਸਿੱਖ ਚੈਪਟਰ ਦੇ ਵਿੱਚ ਜਾ ਕੇ ਆਪਸ ਦੇ ਵਿੱਚ ਸਾਂਝਾ ਕਰਨਾ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਜਿਹੜੇ ਆਪਣੇ ਆਪ ਨੂੰ ਰੱਬ ਦੇ ਹੁਕਮੀ ਬੰਦੇ ਅਖਵਾਉਂਦੇ ਸਨ, ਉਹਨਾਂ ਦੀ ਕਿਵੇਂ ਅਜਮਾਇਸ਼ ਕੀਤੀ। ਤੋ ਭਾਈ ਨੰਦ ਲਾਲ ਗੋਵਾ ਜੀ ਆਖਦੇ ਨੇ, ਉਹ ਪਵਿੱਤਰਤਾ ਅਤੇ ਹੁਕਮ ਦੇ ਬੰਦਿਆਂ ਦੀ ਅਜਮਾਇਸ਼ ਕਰਨ ਵਾਲੇ ਅਤੇ ਨਿਰਪੱਖ ਵਿਧੀਵਤ ਸ਼ਰਧਾਲੂਆਂ ਨੂੰ ਸੁਰਜੀਤ ਕਰਨ ਹਾਰੇ ਸਨ। ਨਿਰਪੱਖ ਭਾਵ ਕਿ ਉਹਨਾਂ ਨੇ ਕਿਸੇ ਵੀ ਦਾ ਵੀ ਪੱਖ ਨਹੀਂ ਲਿਆ ਕਿ ਇਹ ਮੇਰੀ ਜਾਤ ਦਾ ਹੈ, ਮੇਰੇ ਧਰਮ ਦਾ ਹੈ, ਨਹੀਂ, ਉਹ ਨਿਰਪੱਖ ਹੋ ਕੇ ਤੇ ਜਿਨ੍ਹਾਂ ਦੇ ਅੰਦਰ ਉਹ ਪਰਮਾਤਮਾ ਵਸਦਾ ਸੀ, ਜਿਹੜੇ ਕਿਸੇ ਕਾਰਨ ਦੱਬੇ ਪਏ ਸਨ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਹਨਾਂ ਦੀ ਪਰਖ ਕਰਕੇ ਤੇ ਉਹਨਾਂ ਨੂੰ ਸੁਰਜੀਤ ਵੀ ਕੀਤਾ। ਭਾਈ ਨੰਦ ਲਾਲ ਗੋਵਾ ਜੀ ਅੱਗੇ ਲਿਖਦੇ ਨੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵੱਡੇ ਰੱਬੀ ਮਾਰਗ ਦੇ ਪਾਂਧੇ ਅਤੇ ਅਗਲੇ ਲੋਕ ਦੇ ਵਾਸੀ ਸਨ। ਅਗਲਾ ਲੋਕ ਭਾਵ ਕਿ ਪਰਲੋਕ, ਜਿਹੜਾ ਸਾਨੂੰ ਇਹਨਾਂ ਅੱਖਾਂ ਨਾਲ ਨਹੀਂ ਦਿਸਦਾ, ਜਿਸ ਬਾਰੇ ਅਸੀਂ ਕਾਮਨਾ ਕਰਦੇ ਹਾਂ। ਪਰ ਸਿੱਖੀ ਦੇ ਵਿੱਚ ਪਰਲੋਕ ਦਾ ਮਤਲਬ ਉਹ ਸਥਾਨ ਜਿੱਥੇ ਅਕਾਲ ਪੁਰਖ ਆਪ ਵਾਸਾ ਕਰਦਾ ਏ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਰੱਬੀ ਮਾਰਗ ਦੇ ਪਾਂਧੀ ਅਤੇ ਅਗਲੇ ਲੋਕ ਦੇ ਵਾਸੀ ਸਨ। ਉਹ ਉਸ ਪਰਮਾਤਮਾ ਦੀ ਜਾਤ ਨਾਲ ਕਾਇਮ ਸਨ। ਭਾਵ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਆਪਣੀ ਕੋਈ ਜਾਤ ਨਹੀਂ ਸੀ। ਉਹਨਾਂ ਦੀ ਕਿਹੜੀ ਜਾਤ ਸੀ? ਜਿਹੜੀ ਜਾਤ ਉਸ ਰੱਬ ਦੀ ਸੀ। ਉਹ ਰੱਬ ਦੀ ਜਾਤ ਦੇ ਨਾਲ ਬੱਝੇ ਹੋਏ ਸਨ, ਜਾਂ ਇੰਜ ਕਹਿ ਲਈਏ ਕਿ ਉਹਨਾਂ ਦੀ ਜਾਤ ਉਹ ਸੀ ਜਿਹੜੀ ਪਰਮਾਤਮਾ ਦੀ ਜਾਤ ਸੀ। ਤੇ ਗੁਰੂ ਸਵਾਰਿਓ, ਪਰਮਾਤਮਾ ਦੀ ਕੋਈ ਜਾਤ ਨਹੀਂ ਹੈ, ਤੇ ਜੇ ਪਰਮਾਤਮਾ ਦੀ ਕੋਈ ਜਾਤ ਨਹੀਂ ਹੈ ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਵੀ ਕੋਈ ਜਾਤ ਨਹੀਂ ਹੈ। ਉਹ ਸਭਨਾਂ ਦੇ ਸਨ ਤੇ ਸਭ ਉਹਨਾਂ ਦੇ ਸਨ। ਉਹ ਜਾਤ ਜਿਹੜੀ ਪਰਮਾਤਮਾ ਦੀ ਸੀ, ਉਹ ਜਾਤ ਸੱਚ ਤੇ ਨਿਰਭਰ ਸੀ। ਉਹ ਕਿਸੇ ਹੋਰ ਤਰ੍ਹਾਂ ਦੇ ਅਕੀਦੇ ਦੇ ਉੱਤੇ ਜਾਂ ਕਿਸੇ ਹੋਰ ਤਰ੍ਹਾਂ ਦੇ ਜਿਹੜੀ ਸੋਚ ਸੀ ਉਹਦੇ ਉੱਤੇ ਨਿਰਭਰ ਨਹੀਂ ਸੀ। ਉਹ ਜਾਤ ਜਿਹੜੀ ਸੀ ਸੱਚ ਤੇ ਨਿਰਭਰ ਸੀ ਅਤੇ ਉਹ ਉਸ ਉੱਚੀ ਸ਼ਕਤੀ ਦੀ ਸਾਥੀ ਸੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਜਾਤ ਜਿਹੜੀ ਸੀ ਉਹ ਪਰਮਾਤਮਾ ਦੀ ਉੱਚੀ ਸ਼ਕਤੀ ਦੀ ਸਾਥੀ ਸੀ। ਅਜਿਹੀ ਜਾਤ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸੀ। ਤੇ ਉਹ ਵਿਸ਼ੇਸ਼ ਕਰਕੇ ਬਹੁਤ ਵੱਡੀ ਗੱਲ ਕਹਿ ਰਹੇ ਨੇ ਭਾਈ ਨੰਦ ਲਾਲ ਜੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵਿਸ਼ੇਸ਼ ਕਰਕੇ ਚੁਣੇ ਹੋਏ ਪ੍ਰੇਮੀਆਂ ਦਾ ਤਾਜ।
ਜਿਹੜਾ ਪਰਮਾਤਮਾ ਜਿਹੜਾ ਉਹਦਾ ਭਜਨ ਬੰਦਗੀ ਕਰਦੇ ਨੇ, ਸਿਮਰਨ ਕਰਦੇ ਨੇ, ਤਾਂ ਪਰਮਾਤਮਾ ਨੇ ਵੀ ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਚੁਣਦਾ ਹੈ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਫਿਰ ਕੀ ਸਨ? ਜਿਹੜੇ ਰੱਬ ਨੇ ਚੁਣੇ ਹੋਏ ਆਪਣੇ ਪ੍ਰੇਮੀ ਸਨ, ਉਹਨਾਂ ਸਾਰਿਆਂ ਦਾ ਤਾਜ ਸੀ ਅਤੇ ਸੱਚ ਦੀਆਂ ਖੂਬੀਆਂ ਰੱਖਣ ਵਾਲੇ ਜਿਹੜੇ ਰੱਬ ਦੇ ਭਗਤ ਸਨ, ਉਹਨਾਂ ਸਾਰਿਆਂ ਦੇ ਸਿਰ ਦਾ ਤਾਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਨ। ਤੋ ਅੱਗੇ ਜਾ ਕੇ ਭਾਈ ਨੰਦ ਲਾਲ ਜੀ ਉਹਨਾਂ ਦੇ ਨਾਮ ਦੇ ਅੱਖਰ ਦੀ ਕੱਲੇ ਕੱਲੇ ਅੱਖਰ ਤੋਂ ਉਹਨਾਂ ਦੀ ਮਹਾਨਤਾ, ਉਹਨਾਂ ਦੀ ਖੂਬੀ ਦਾ ਵਰਣਨ ਕਰਦੇ ਨੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਵਿੱਚ ਜਿਹੜੇ ਮੁੱਖ ਅੱਖਰ ਨੇ ਤੱਤਾ, ਗੱਗਾ, ਬੱਬਾ, ਹਾਹਾ, ਦੱਦਾ ਤੇ ਰਾਰਾ। ਫਾਰਸੀ ਦੇ ਵਿੱਚ ਇਹਨਾਂ ਅੱਖਰਾਂ ਦਾ ਉਚਾਰਨ ਹੋਰ ਤਰ੍ਹਾਂ ਨਾਲ ਕੀਤਾ ਜਾਂਦਾ ਹੈ। ਤਾਂ ਉਹ ਲਿਖਦੇ ਨੇ ਕੱਲੇ ਕੱਲੇ ਅੱਖਰ ਤੇ ਉਹਨਾਂ ਦੀ ਮਹਾਨਤਾ ਦਾ ਵਰਣਨ ਕਰਦਿਆਂ ਹੋਇਆਂ ਉਹ ਕਹਿੰਦੇ ਨੇ ਉਹਨਾਂ ਦੇ ਨਾਮ ਦੀ ਬਰਕਤਾਂ ਵਾਲੀ ਅਤੇ ਹੁਕਮ ਅਤੇ ਰਜਾ ਵਿੱਚ ਰਹਿਣ ਦੀ ਜੀਨਤ ਸੀ, ਜਿਹੜੀ ਉਹਨਾਂ ਦੀ ਤੇ ਸੀ। ਭਾਵ ਕਿ ਤੱਤਾ ਅੱਖਰ ਜਿਹੜਾ ਉਹਨਾਂ ਦੇ ਨਾਮ ਦੀ ਬਰਕਤਾਂ ਵਾਲੀ ਤੇ ਹੁਕਮ ਅਤੇ ਰਜਾ ਵਿੱਚ ਰਹਿਣ ਵਾਲੀ ਜੀਨਤ ਸੀ। ਅੱਗੇ ਚੱਲ ਕੇ ਅਗਲਾ ਅੱਖਰ ਜਿਹੜਾ ਜਿੱਥੋਂ ਉਹਨਾਂ ਦਾ ਸ਼ੁਰੂਆਤ ਬਣਦੀ ਆ ਸਾਰੇ ਦੀ ਸਾਰੀ ਉਹਨਾਂ ਦੇ ਅੱਖਰਾਂ ਦੀ ਮਹਾਨਤਾ, ਭਾਈ ਨੰਦ ਲਾਲ ਜੀ ਲਿਖਦੇ ਨੇ ਉਹਨਾਂ ਦੀ ਫਾਰਸੀ ਦੀ ਜ਼ੇ, ਜ਼ੇ ਭਾਵ ਕਿ ਤੱਤੇ ਅੱਖਰ ਦੀ, ਉਹਨਾਂ ਦੀ ਫਾਰਸੀ ਦੀ ਜ਼ੇ ਵੱਡੇ ਪੂਰਨ ਵਿਸ਼ਵਾਸ ਦੀ ਸੂਚਕ ਸੀ ਕਿ ਉਹਨਾਂ ਦਾ ਜਿਹੜਾ ਤੱਤਾ ਅੱਖਰ ਹੈ ਪਰਮਾਤਮਾ ਉੱਤੇ ਪੂਰਨ ਵਿਸ਼ਵਾਸ ਦਾ ਸੂਚਕ ਹੈ। ਤੇ ਉਹਨਾਂ ਦਾ ਮੁਬਾਰਕ ਫਾਰਸੀ ਅੱਖਰ ਕਾਫ, ਜੋ ਪੰਜਾਬੀ ਦੇ ਵਿੱਚ ਗੱਗੇ ਦੇ ਰੂਪ ਦੇ ਵਿੱਚ ਬੋਲਿਆ ਜਾਂਦਾ ਹੈ, ਕਾਫ ਉਹ ਰੱਬ ਦੀ ਮਿਹਰ ਭਰੀ ਜਾਤ ਨੂੰ, ਜਿਹੜਾ ਗੱਗਾ ਅੱਖਰ ਹੈ, ਰੱਬ ਦੀ ਮਿਹਰ ਭਰੀ ਜਾਤ ਨੂੰ ਸਿਰ ਤੋਂ ਪੈਰਾਂ ਤੱਕ ਹਲੀਮੀ ਦਾ ਰੂਪ ਦਰਸਾਉਂਦਾ ਸੀ। ਸਿਰ ਤੋਂ ਪੈਰਾਂ ਤੱਕ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਅੰਦਰ ਹਲੀਮੀ ਸੀ। ਉਹਨਾਂ ਦੇ ਨਾਮ ਦੀ ਬੇ ਸਮੇਤ ਹੈ ਬੱਬਾ ਤੇ ਹਾਹਾ, ਉਹਨਾਂ ਦੇ ਨਾਮ ਦੀ ਬੇ ਸਮੇਤ ਹੈ ਵਿੱਦਿਆ ਅਤੇ ਸਿੱਖਿਆ ਦੀ ਮਹਿਫਲ ਦਾ ਸ਼ਿੰਗਾਰ ਸੀ। ਭਾਵ ਕਿ ਉਹਨਾਂ ਕੋਲ ਵਿੱਦਿਆ ਬਹੁਤ ਵੱਡੀ ਸੀ, ਉਹਨਾਂ ਕੋਲ ਸਿੱਖਿਆ ਵੀ ਬਹੁਤ ਵੱਡੀ ਸੀ ਤੇ ਜਿਨ੍ਹਾਂ ਮਹਿਫਲਾਂ ਦੇ ਵਿੱਚ ਵਿੱਦਿਆ ਤੇ ਸਿੱਖਿਆ ਦੀ ਗੱਲ ਚੱਲਦੀ ਸੀ, ਮਹਾਨਤਾ ਦੀ ਗੱਲ ਚੱਲਦੀ ਸੀ, ਉਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਮਹਿਫਲ ਦਾ ਸ਼ਿੰਗਾਰ ਸੀ ਬੱਬਾ ਤੇ ਹਾਹਾ।
ਅੱਗੇ ਚੱਲ ਕੇ ਭਾਈ ਨੰਦ ਲਾਲ ਜੀ ਲਿਖਦੇ ਨੇ ਕਿ ਸੱਚ ਦਾ ਸੰਪਾਦਿਤ ਕੀਤਾ ਅਲਫ, ਇਹ ਵੀ ਫਾਰਸੀ ਦਾ ਅੱਖਰ ਹੈ। ਸੱਚ ਦਾ ਸੰਪਾਦਿਤ ਕੀਤਾ ਅੱਖਰ ਅਲਫ ਜੋ ਕੰਨੇ ਦੇ ਰੂਪ ਵਿੱਚ ਆਉਂਦਾ ਹੈ, ਸਿਦਕ ਅਤੇ ਸੱਚ ਦੀ ਸਜਾਵਟ ਸੀ ਅਤੇ ਉਹਨਾਂ ਦੇ ਅਨੰਤ ਰੂਪ, ਅਨੰਤ ਰੂਪ ਦੀ ਜਿਹੜੀ ਆ ਪੈਮਾਇਸ਼ ਹੀ ਨਹੀਂ ਕੀਤੀ ਜਾ ਸਕਦੀ ਕਿਸੇ ਵੀ ਢੰਗ ਤਰੀਕੇ ਨਾਲ। ਤੇ ਉਹਨਾਂ ਦੇ ਅਨੰਤ ਰੂਪ ਦੀ ਦਾਲ ਭਾਵ ਕਿ ਦੱਦਾ ਅੱਖਰ ਦੋਹਾਂ ਜਹਾਨਾਂ ਦੀ ਨਿਆਂਕਾਰ ਹਾਕਮ ਸੀ। ਭਾਵ ਕਿ ਦੱਦਾ ਅੱਖਰ ਉਹਨਾਂ ਦੀ ਮਹਾਨਤਾ ਪ੍ਰਗਟ ਕਰਦਾ ਏ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੋਹਾਂ ਜਹਾਨਾਂ ਦੇ ਵਿੱਚ ਲੋਕ ਤੇ ਪਰਲੋਕ ਦੇ ਨਿਆਂਕਾਰ ਹਾਕਮ ਸਨ। ਅਖੀਰਲੇ ਅੱਖਰ ਬਾਰੇ ਭਾਈ ਨੰਦ ਲਾਲ ਜੀ ਲਿਖਦੇ ਨੇ, ਅੰਤਮ ਅੱਖਰ ਰੇ, ਭਾਵ ਕਿ ਰਾਰਾ, ਅੰਤਮ ਅੱਖਰ ਰੇ ਰੱਬੀ ਮਾਰਗ ਦੇ ਭੇਤਾਂ ਨੂੰ ਸਮਝਣ ਵਾਲੀ ਅਤੇ ਉਚੇਰੀ ਸੱਚ ਦੀ ਸਹੀ ਨੀਂਹ ਸੀ। ਅਖੀਰਲਾ ਅੱਖਰ ਰਾਰਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਕੋਲ ਜਿਹੜਾ ਰੱਬ ਦੇ ਭੇਤ ਨੂੰ ਸਮਝਣ ਵਾਲੀ ਵਿੱਦਿਆ ਸੀ ਅਤੇ ਜਿਹੜਾ ਉਹਨਾਂ ਕੋਲ ਸੱਚ ਸੀ, ਉਹਦੀ ਨੀਂਹ ਸੀ। ਕਿੰਨੀ ਵੱਡੀ ਮਹਾਨਤਾ ਪ੍ਰਗਟ ਕਰ ਦਿੱਤੀ ਭਾਈ ਨੰਦ ਲਾਲ ਜੀ ਨੇ ਉਹਨਾਂ ਦੇ ਇਹਨਾਂ ਅੱਖਰਾਂ ਦੇ ਰਾਹੀਂ। ਸੋ ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਜੀ ਦਾ ਜੋ ਸਮੁੱਚਾ ਜੀਵਨ ਅਸੀਂ ਆਪਣੇ ਇਸ ਚੈਨਲ ਦੇ ਰਾਹੀਂ ਤੁਹਾਡੇ ਸਾਹਮਣੇ ਰੱਖਣਾ ਹੈ, ਉਹ ਜੀਵਨ ਭਾਈ ਨੰਦ ਲਾਲ ਜੀ ਵੱਲੋਂ ਪ੍ਰਗਟ ਕੀਤੀ ਮਹਾਨਤਾ ਦੇ ਆਲੇ ਦੁਆਲੇ ਹੀ ਚੱਲਣਾ ਹੈ। ਸੋ ਅੱਖਰਾਂ ਦੇ ਵਿੱਚ ਜਿੰਨੀ ਮਹਾਨਤਾ ਸੀ ਉਹਨਾਂ ਨੇ ਪ੍ਰਗਟ ਕਰ ਦਿੱਤੀ ਗਾ। ਸਾਖੀਆਂ ਦੇ ਵਿੱਚ ਜੋ ਉਹਨਾਂ ਵੱਲੋਂ ਸੰਸਾਰ ਦੇ ਵਿੱਚ ਕਾਰਜ ਕੀਤੇ ਗਏ, ਉਹ ਕਾਰਜ ਕਿਵੇਂ ਕੀਤੇ ਗਏ, ਕਿੱਥੇ ਕਿੱਥੇ ਉਹਨਾਂ ਨੇ ਕੀ ਕਾਰਜ ਕੀਤਾ, ਉਹ ਸਾਰਾ ਇਸ ਧੁਰੇ ਦੇ ਦੁਆਲੇ ਦੁਆਲੇ ਹੀ ਚੱਲਣਾ ਹੈ, ਕਿਉਂਕਿ ਜੋ ਉਹਨਾਂ ਨੇ ਦੇਖਿਆ, ਜੋ ਉਹਨਾਂ ਨੇ ਸੁਣਿਆ, ਭਾਈ ਨੰਦ ਲਾਲ ਜੀ ਨੇ ਉਹ ਪ੍ਰਗਟ ਕਰ ਦਿੱਤਾ ਹੈ। ਸੋ ਅਸੀਂ ਜੋ ਭਾਈ ਨੰਦ ਲਾਲ ਜੀ ਨੇ ਲਿਖਿਆ ਫਾਰਸੀ ਦੇ ਵਿੱਚ, ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਆ, ਅਸੀਂ ਪੰਜਾਬ ਦੇ ਵਸਣ ਵਾਲੇ ਆ, ਸਾਡੇ ਕੋਲ ਫਾਰਸੀ ਦਾ ਉਚਾਰਨ ਬੜੀ ਮੁਸ਼ਕਲ ਨਾਲ ਹੁੰਦਾ ਏ। ਇਹਦੇ ਵਾਸਤੇ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਆ, ਕਿਉਂਕਿ ਸਾਡੀ ਜਿਹੜੇ ਗੁਰਮੁਖੀ ਬੋਲੀ ਆ ਉਹਨੂੰ ਬੋਲਣ ਲੱਗਿਆਂ ਸਾਡੇ ਜਿਹੜੇ ਬੁੱਲ ਨੇ ਉਹ ਪਲ ਭਰ ਲਈ ਆਪਸ ਦੇ ਵਿੱਚ ਜੁੜਦੇ ਨੇ ਤੇ ਫਿਰ ਵੱਖਰੇ ਹੋ ਜਾਂਦੇ ਨੇ, ਖੁੱਲੇ ਰੂਪ ਦੇ ਵਿੱਚ ਗਲੇ ਦੇ ਵਿੱਚੋਂ ਆਵਾਜ਼ ਨਿਕਲਦੀ ਹੈ। ਪਰ ਜਿਹੜੇ ਫਾਰਸੀ ਦੇ ਅੱਖਰ ਨੇ ਉਹ ਦੋਵਾਂ ਬੁੱਲਾਂ ਨੂੰ ਘੁੱਟ ਕੇ ਜੀਭ ਥੱਲੜੇ ਦੰਦਾਂ ਨਾਲ ਲਾ ਕੇ ਉਹ ਉਚਾਰਨ ਕਰਨੇ ਪੈਂਦੇ ਨੇ। ਫਾਰਸੀ ਦੇ ਬਹੁਤ ਸਾਰੇ ਅੱਖਰ ਬੋਲਣ ਲੱਗਿਆਂ ਉਹਨਾਂ ਦੇ ਪੈਰੀਂ ਜਿਹੜੀ ਆ ਗੁਰਮੁਖੀ ਦੇ ਵਿੱਚ ਬਿੰਦੀ ਪੈਂਦੀ ਹੈ। ਇਸ ਕਰਕੇ ਸਾਡੇ ਕੋਲ ਉਚਾਰਨ ਕਰਨ ਲੱਗਿਆਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ। ਤੋ ਜਿਹੜਾ ਮੂਲ ਪਾਠ ਹੈ ਭਾਈ ਨੰਦ ਲਾਲ ਗੋਆ ਜੀ ਦਾ ਗੰਜਨਾਮਾ ਦੇ ਵਿੱਚ, ਜੋ ਗੁਰੂ ਸਾਹਿਬ ਜੀ ਪ੍ਰਤੀ ਉਹਨਾਂ ਨੇ ਮਹਾਨਤਾ ਉਹਨਾਂ ਦੀ ਪ੍ਰਗਟ ਕੀਤੀ ਜਾਂ ਜੋ ਉਹਨਾਂ ਦੇ ਸੋਹਲੇ ਗਾਏ ਨੇ, ਉਹ ਮੂਲ ਪਾਠ ਵੀ ਮੈਂ ਇਸ ਵੀਡੀਓ ਦੇ ਵਿੱਚ ਦਿੱਤਾ ਹੈ। ਤੋ ਜਿਸ ਤਰ੍ਹਾਂ ਸਾਨੂੰ ਉਚਾਰਨ ਦੇ ਵਿੱਚ ਮੁਸ਼ਕਲ ਲੱਗਦੀ ਆ, ਇਸੇ ਤਰ੍ਹਾਂ ਪੰਜਾਬੀ ਦੇ ਵਿੱਚ ਟਾਈਪ ਕਰਦਿਆਂ ਵੀ ਕਈ ਵਾਰ ਬਹੁਤ ਵੱਡੀਆਂ ਗਲਤੀਆਂ ਲੱਗਦੀਆਂ ਨੇ, ਖਾਸ ਕਰ ਜਦੋਂ ਅਸੀਂ ਮੋਬਾਈਲ ਦੇ ਉੱਤੇ ਟਾਈਪ ਕਰਦੇ ਹਾਂ। ਇਸ ਕਰਕੇ ਹੋ ਸਕਦਾ ਹੈ ਜਦੋਂ ਮੂਲ ਪਾਠ ਦਿੱਤਾ ਕਿਤੇ ਇੱਕ ਅੱਧੀ ਬਿੰਦੀ ਦੀ ਅੱਖਰ ਦੀ ਕੋਈ ਗਲਤੀ ਰਹਿ ਗਈ ਹੋਵੇ, ਮੈਂ ਪਹਿਲਾਂ ਹੀ ਉਸ ਦੀ ਮਾਫੀ ਮੰਗ ਲੈਂਦਾ। ਸੋ ਅਗਲਾ ਜਿਹੜਾ ਸਿੱਖ ਚੈਪਟਰ ਦਾ ਅਗਲਾ ਚੈਪਟਰ, ਅਗਲਾ ਅਧਿਆਇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਤੋਂ ਹੁਣ ਸ਼ੁਰੂਆਤ ਹੈ। ਉਹਨਾਂ ਦਾ ਜਨਮ ਕਿੱਥੇ ਹੋਇਆ, ਕਿਸ ਗੁਰੂ ਸਾਹਿਬਾਨ ਦੇ ਘਰ ਹੋਇਆ, ਕਿੰਨੇ ਭੈਣ ਭਰਾ ਸਨ, ਕਿਸ ਧਰਤੀ ਨੂੰ ਉਹਨਾਂ ਨੇ ਭਾਗ ਲਾਏ, ਉੱਥੋਂ ਅਸੀਂ ਸ਼ੁਰੂਆਤ ਕਰਨੀ ਹੈ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ, ਕਿਉਂਕਿ ਪਹਿਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈ, ਬਹੁਤ ਵੱਡੀ ਪੱਧਰ ਤੇ ਤੁਹਾਡੇ ਤੱਕ ਪਹੁੰਚੀ ਹੈ, ਤੁਸੀਂ ਇਸ ਨੂੰ ਦੇਖਿਆ ਵੀ ਹੈ ਤੇ ਆਪਣਾ ਸਤਿਕਾਰ ਵੀ ਪ੍ਰਗਟ ਕੀਤਾ, ਜੁੜੇ ਵੀ ਹੋ। ਤਾਂ ਅਗਲੀ ਵੀਡੀਓ ਜਿਹੜੀ ਮੇਰੀ ਹੋਏਗੀ ਉਹ ਅਠਾਰਾਂ ਤੋਂ ਵੀਹ ਮਿੰਟ ਦੀ ਹੋਇਆ ਕਰੇਗੀ। ਸੋ ਸਾਰਿਆਂ ਨੂੰ ਮੈਂ ਫਿਰ ਬੇਨਤੀ ਕਰਾਂ ਕਿ ਇਤਿਹਾਸ ਨਾਲ ਜੁੜਨ ਵਾਸਤੇ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ। ਜਿੱਥੇ ਲੱਗਦਾ ਹੈ ਕੋਈ ਮੇਰੇ ਕੋਲ ਗਲਤੀ ਹੋਣ ਲੱਗੀ ਆ, ਉਕਾਈ ਆ, ਉੱਥੇ ਕਮੈਂਟ ਕਰਕੇ ਵੀ ਦੱਸਣਾ। ਜੇ ਕੋਈ ਠੀਕ ਲੱਗਾ ਹੈ ਉਹਨੂੰ ਵੀ ਕਮੈਂਟ ਕਰਕੇ, ਜੇ ਕਿਤੇ ਲੱਗਦਾ ਹੈ ਕਿ ਕਿਤੇ ਮੇਰੇ ਕੋਲ ਥੋੜੀ ਜਿਹੀ ਗਲਤੀ ਹੋਈ ਆ, ਉੱਥੇ ਵੀ ਤੁਸੀਂ ਕਮੈਂਟ ਕਰਨਾ। ਤੇ ਇਸ ਚੈਨਲ ਨੂੰ ਸਭ ਤੋਂ ਵੱਧ ਸਬਸਕ੍ਰਾਈਬ ਵੀ ਕਰਨਾ ਤਾਂ ਕਿ ਜੋ ਵਿਚਾਰਾਂ ਦੀ ਸਾਂਝ ਇਤਿਹਾਸ ਦੀ ਪਾਉਣੀ ਆ ਤੁਹਾਡੇ ਤੱਕ ਪਹੁੰਚ ਸਕੇ। ਸੋ ਅਗਲੇ ਸਿੱਖ ਚੈਪਟਰ ਦੇ ਅਗਲੇ ਅਧਿਆਏ ਤੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਲੜੀਵਾਰ ਇਤਿਹਾਸ ਪੇਸ਼ ਕੀਤਾ ਜਾਵੇਗਾ। ਅੱਜ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ ਬਖਸ਼ ਦੇਣੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।